ਜੋ ਸਰਕਾਰ ਜੀ ਬੜੇ ਬੰਦੇ ਉਹਨਾਂ ਦੇ ਬੜੇ ਸਿੱਤੂ ਨਾਲ ਡਿਸਟ੍ਰਿਕਟ ਹੈ ਬੜੇ ਜਲਾਦੇਤ ਹੈ ਜੋ ਕਹਿੰਦੇ ਐ ਆਹ ਜੀ ਸੱਚਾ ਸੱਚਾ ਰਜਤ ਜਿਵੇਂ ਸਰਕਾਰ ਦੇ ਕੋਲ ਖੜ ਰਿਹਾ ਸੀ ਉਸ ਦਿਨ ਝੂਠੇ ਬੱਤਵੇਂ ਪਾ ਕੇ ਕਿ ਪਾਣਾ ਚੈਨ ਨੂੰ ਖਿੱਚੂਗਾ ਕਿ ਜੀ ਪਾਣੀ ਕਹਿੰਦਾ ਛੋਟੀਆਂ ਛੋਟੀਆਂ ਗਿਨਣਾ ਕਰਕੇ ਪੋਸਟਰ ਤੇ ਫੇਸ ਕਰਦੇ ਆਪ ਪਾਰਟੀ ਨੂੰ ਇਹ ਦੇਖ ਲੈਣਾ ਚਾਹੀਦਾ ਕਿ ਤੁਸੀਂ ਕਿੱਥੇ ਪਿਰਦੇ ਹੋ ਕਿਵੇਂ ਤੁਸੀਂ ਜਿਹੜੇ ਲੋਕਾਂ ਨੂੰ ਉਠਦੇ ਆ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਪਹਿਲਾ ਅਮਰਪਾਲ ਸਿੰਘ ਨਸ਼ੇ ਛਡੋਦਾ ਸੀ ਉਸ ਨੂੰ ਕੇ ਲਿਆ ਇਹ ਫੁਰ ਉਹ ਸਿੱਟ ਨੂੰ ਫੜ ਲਿਆ ਇਹ ਚੀਜ਼ ਚੰਗੀ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਟ ਨੂੰ ਕੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਕੱਟੜੀਆਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਖ਼ਤ ਪ੍ਰਦਰਸ਼ਨ ਹੋਣਗੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੀ ਹੋਇਆ ਜਦੋਂ ਅਮਰਤਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ ਉਹ ਤੁੰਡਾ ਜੀ ਇੱਕ ਅਕੈਡਮੀ ਦਾ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਹੰਕਾਣੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਜੀਜਾ ਤੁਸੀਂ ਖਿਰੇਤ ਕਰਾ ਦਈਏ ਇਹ ਜੀਤ ਸਿੱਖਾਂ ਨੇ ਸੈਨ ਨਹੀਂ ਤੇ ਬਹੁਤ ਸਾਰੇ ਲੋਕ ਇੱਥੇ ਹੋਂਦ ਹੈ ਇਹ ਆਪਣੀ ਰੋਹ ਜਗਾਈਏ ਅਸਾਨੂੰ ਗੰਦਾ ਉਹ ਛੇਜਦਾ ਜਿਹੜਾ ਸਿੱਖਾਂ ਦੀ ਗੱਲ ਪਾਰਲਮੈਂਟ ਨੂੰ ਵਿੱਚ ਕਰ ਸਕੇ ਜੋਰ ਤੇ ਨਾਲ ਕਰ ਸਕੇ ਔਰ ਹਿੰਦੂ ਪਰ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਤੇ ਨਿੱਜ ਨੂੰ ਪਰਾਨੋ ਰਿੱਤੋਦਨ ਸਿੰਘ ਵਾਲਤੋ ਸਭ ਦੋਸਤੋ ਅਕਾਲ ਸਿਕ ਖੰਡੇ ਜੋ ਪਰਮ ਪਰਮਜੀਤ ਸਿੰਘ ਪੰਜਵਾੜੋ ਰੋਡੇ ਨੂੰ ਹਰਿਆਣਾ ਦੇ ਵਿੱਚ ਦੀਪ ਸਿੰਘੋ ਨੂੰ ਪੰਜਾਬ ਦੇ ਵਿੱਚ ਮੂਸੇਵਾਲੋ ਮਾਰਿਆ ਤਸਰੀਫ ਕੀਤਾ ਅਸੀਂ ਇਹ ਚੀਜ਼ ਨੂੰ ਬਤਾ ਨਹੀਂ ਕਰਦੇ ਤੇ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਆਰੇ ਸਿੱਟਰ ਨੂੰ ਨਾਮ ਛੱਡਿਆ ਗੱਲ ਤੱਕ ਫੇਰ ਅਗਲਾ ਪ੍ਰੋਗਰਾਮ ਜੀ ਰਸਤੇ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਕੰਟ ਕਰਨਾ ਹੈ ਕੀ ਦੱਸਣਾ ਹੈ ਜੇ ਉਹ ਵਜੇ ਜੇ ਤੁਹਾਡੇ ਤੇਰਾ ਹਲਕੇ ਧੂਰੀ ਉੱਥੇ ਫੋਟਾ ਫੋਟ ਜੜੀ ਹੈ ਜੇ ਤੂੰ ਟੁਟਾਂ ਦੇ ਹੱਥ ਦਿੱਤਾ ਗੱਲ ਤੱਕ ਬੋਲੇ ਨਾਦਰ ਸਿੰਘ ਅੱਲਾਹ ਜ਼ਰੀਆ ਕਰੇ ਇਥੋਂ ਦਾ ਇੱਕ ਮੈਜਿਸ ਖੁਬਾਪੋਟਾ ਕਾਂਗਰਸੀ ਹੈ ਉਸ ਤੋਂ ਵੀ ਜ਼ਿੰਦਗੀ ਨੂੰ ਛਿੱਟਾਂ ਦਾ ਡੋਸਟ ਲਾਇਆ ਮੇਰੇ ਖਿਆਲ ਨਾਲ ਗੱਤਰਵਾ ਕਿ ਇਸ ਤਰ੍ਹਾਂ ਦੇ ਦੋਸਤਾਂ ਦੇ ਵਿੱਚ ਲੋਕਾਂ ਨੂੰ ਭੜਨਾ ਜ਼ਲੀਲ ਕਰਨਾ اسی پرداس نہیں کرا گے سو یہ کر تک نہ چھڑیا پھر میں آپ کو بیتی کرتے ہیں کہ اپنے پوری ریپورٹ نے گھیرہ بڑے تو ریپورٹ کے اپنا ہمیں اپنا چھڑتے ہیں جنہاں پر مہتنی نے پتا لگ گئے کہ یہ گھر کم کر رہے ہیں کہ ستوں کو گھر کے دراز ਗ੍ਰਫਤਾਰ ਕਰਦੇ ਜਿਨ੍ਹਾਂ ਦੇ ਵਿੱਚ ਦਿੱਤਾ ਇਦਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਆਸ ਕਰਦਾ ਵਾਟ ਜੀ ਦਾ ਖੰਸਾ ਵਾਟ ਜੀ ਦੀ ਫਤਿਹ